ਆਜੋ ਤੁਹਾਨੂੰ ਅੱਜ ਆਪਣੇ ਬਾਬਾ ਜੀ ਦੇ ਕਮਰਾ ਦਿਖਾਉਂਦੀ ਆ, ਮਤਲਬ ਅਲਮੀਰਾ ਦਿਖਾਉਂਦੀ ਜਿਹੜੀ ਬਾਬਾ ਜੀ ਦੀ ਬਣਾਈ ਆ।
ਹੂੰ ਬਹੁਤ ਪਿਆਰੀ ਅਲਮਾਰੀ ਬਣੀ ਹੈ। ਗਰਮੀਆਂ ਦੀ ਕਾਫੀ ਕਲੈਕਸ਼ਨ ਹੈ, ਬਹੁਤ ਸੋਹਣੇ ਸੂਟਸ ਨੇ ਔਰ ਰੇਟ ਤੁਸੀਂ ਹੈਰਾਨ ਹੋ ਜਾਓਗੇ, ਬਹੁਤ ਜ਼ਿਆਦਾ ਘੱਟ ਰੇਟ, ਵਧੀਆ ਰੇਟ। ਮਤਲਬ ਤੁਸੀਂ ਕਹੋਗੇ ਮੈਂ ਇੱਕ ਸੂਟ ਨਹੀਂ ਮੰਗਾਣਾ, ਇੱਕ ਸੂਟ ਨਾਲ ਨਹੀਂ ਕੰਮ ਚੱਲਣਾ, ਘੱਟੋ ਘੱਟ ਚਾਰ ਪੰਜ ਆਰਡਰ ਕਰ ਲਈਏ, ਕਿਉਂਕਿ ਰੇਟ ਹੀ ਬਹੁਤ ਜ਼ਿਆਦਾ ਜੈਨੂਅਨ ਹੈਗਾ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਕਰਦੇ ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ ਤੇ ਅਸੀਂ ਵੀ ਤੁਹਾਡੀਆਂ ਦੁਆਵਾਂ ਦੇ ਨਾਲ ਬਹੁਤ ਜ਼ਿਆਦਾ ਵਧੀਆ ਹਾਂ। ਤੇ ਅੱਜ ਸਵੇਰ ਦਾ ਵਲੌਗ ਆਪਾਂ ਸ਼ੂਟ ਨਹੀਂ ਕੀਤਾ ਕਿਉਂਕਿ ਸ਼ਿੱਪੀ ਨੂੰ ਮਤਲਬ ਮਤਲਬ ਸ਼ਿੱਪੀ ਦੇ ਜਿਹੜੇ ਮਿਲਣ ਵਾਲੇ ਕਲਾਇੰਟ ਸੀ ਉਹ ਆਏ ਹੋਏ ਸੀ ਘਰੇ, ਤੇ ਫਿਰ ਸ਼ਿੱਪੀ ਅੱਜ ਥੋੜਾ ਜਿਹਾ ਬਿਜ਼ੀ ਸੀ ਤੇ ਮੈਂ ਤੇ ਇਬਾਦਤ ਫਿਰ ਅੰਦਰ ਹੀ ਪਹਿਲਾਂ ਸੌਂ ਗਈਆਂ ਸੀ ਦੋਵੇਂ ਜਾਣੀਆਂ। ਮੈਂ ਕਿਹਾ ਇਬਾਦਤ ਸੁੱਤੀ ਹੈ, ਚਲ ਉਹਦੇ ਨਾਲ ਮੈਂ ਵੀ ਸੌਂ ਜਾਂਦੀ ਹਾਂ। ਤੇ ਫਿਰ ਹੁਣ ਰਾਤ ਮਤਲਬ ਰਾਤ ਦਾ ਟਾਈਮ ਹੋ ਗਿਆ ਵਾ ਤੇ ਮੈਂ ਹੁਣ ਨਾ ਦਾਲ ਚੌਲ ਬਣਾਉਣ ਲੱਗੀ। ਮਤਲਬ ਨਾ ਕਾਫੀ ਦਿਨਾਂ ਤੋਂ ਨਾ ਮਤਲਬ ਜਿਵੇਂ ਅਸੀਂ ਰੋਟੀ ਖਾ ਰਹੇ ਹਾਂ, ਰਾਈਸ ਘੱਟ ਬਣਦੇ ਪਏ ਨੇ, ਤੇ ਹੁਣ ਮੇਰਾ ਪਹਿਲਾਂ ਗਲਾ ਵੀ ਖਰਾਬ ਸੀ ਜਿਹਦੇ ਕਰਕੇ ਅਸੀਂ ਰਾਈਸ ਨਹੀਂ ਬਣਾ ਪਾ ਰਹੇ ਸੀ, ਤੇ ਹੁਣ ਮੇਰਾ ਮੈਂ ਰਾਈਸ ਤੋਂ ਬਿਨਾਂ ਨਹੀਂ ਰਹਿ ਸਕਦੀ ਹੈਗੀ। ਤੇ ਹੁਣ ਮੈਂ ਦਾਲ ਚੌਲ ਬਣਾਉਣ ਲੱਗੀ ਆ। ਤੇ ਅੱਜ ਤੁਹਾਨੂੰ ਆਪਾਂ ਬੜੇ ਵਲੋਗਾਂ ਦੇ ਵਿੱਚ ਤੁਹਾਨੂੰ ਕਿੰਨੀ ਵਾਰੀ ਕਹਿ ਕਿਹਾ ਸੀ ਕਿ ਅਸੀਂ ਜਿਹੜੀ ਬਾਬਾ ਜੀ ਦੀ ਅਲਮੀਰਾ ਬਣਾਈ ਤੁਹਾਨੂੰ ਦਿਖਾਵਾਂਗੇ ਦਿਖਾਵਾਂਗੇ, ਉਹ ਟਾਈਮ ਹੀ ਨਹੀਂ ਲੱਗਦਾ ਜਾਂ ਫਿਰ ਅਸੀਂ ਭੁੱਲ ਜਾਂਦੇ ਆ। ਤੇ ਅੱਜ ਹੁਣ ਮੈਂ ਦਾਲ ਚੌਲ ਬਣਾ ਲਾਂ ਤੇ ਸ਼ਿੱਪੀ ਇਬਾਦਤ ਨੂੰ ਸਵਾ ਸਵਾ ਰਹੇ ਸੀ ਕਿਉਂਕਿ ਰੋ ਰਹੀ ਸੀ ਤੇ ਉਹਦਾ ਛਣਕਣਾ ਵੱਜਦਾ ਵਾ ਨਾਲ, ਤੇ ਉਹ ਹੁਣ ਮੈਨੂੰ ਲੱਗਦਾ ਸੌਣਾ ਸ਼ੁਰੂ ਹੋ ਗਈ ਆ। ਥੋੜ੍ਹਾ ਜਦੋਂ ਸੌਣਾ ਸ਼ੁਰੂ ਕਰ ਦਿੰਦੇ ਫਿਰ ਛਣਕਣਾ ਬੰਦ ਕਰਦੇ ਨੇ, ਉਹਨੂੰ ਅੱਛਾ ਲੱਗਦਾ। ਪਤਾ ਨਹੀਂ ਮੇਰੇ ਮੰਮੀ ਕਹਿੰਦੇ ਕਿ ਇਹ ਛਣਕਣਾ ਸੁਣਦੀ ਹੈ ਪੱਕਾ ਮਤਲਬ ਕੋਈ ਕੀਰਤਨੀ ਹੋਣੀ ਆ ਜਿਹੜੀ ਇਹਨੂੰ ਇਹ ਉਹ ਆਵਾਜ਼ ਅੱਛੀ ਲੱਗਦੀ ਆ ਵੀ ਜਿਵੇਂ ਕੀਰਤਨ ਜਿਵੇਂ ਬੰਦਾ ਕਰਦਾ ਨਾ, ਉਸ ਕਰਕੇ ਉਹਨੂੰ ਉਹ ਜਿਹੜਾ ਛਣਕਣਾ ਉਹਨੂੰ ਵਧੀਆ ਲੱਗਦਾ ਵਾ। ਆਹ ਵੇਖੋ ਜੀ, ਸ਼ਿੱਪੀ ਨੂੰ ਸਵਾ ਰਹੇ ਸੀ, ਸੌਂਦੀ ਨਹੀਂ ਸੀ, ਸ਼ਿੱਪੀ ਨੇ ਗੋਦੀ 'ਚ ਬਹਿ ਗਈ ਸੀ ਤੇ ਮੈਂ ਇਹਨੂੰ ਝੂਲੇ 'ਚ ਪਾਤਾ ਹੁਣ, ਤੇ ਹੁਣ ਝੂਲੇ ਦੇ ਵਿੱਚ ਇੰਜੋਏ ਕਰ ਰਹੀ ਹੈ। ਇੰਜੋਏ ਕਰਦਾ ਸੀ ਇਬਾਦਤ ਪੁੱਤ। ਓਏ ਸੋਨੀ, ਓਏ ਸੋਨੀ, ਹੂਟੇ ਲੈਂਦਾ ਸੀ ਇਬਾਦਤ। ਓਏ ਇਬਾਦਤ ਦਾ ਝੂਲਾ ਕਿੰਨਾ ਸੋਹਣਾ ਏ।
ਕਾਕੇ ਕਿੱਥੇ ਜਾਇਆ ਏ, ਕਾਕੇ ਕੀ ਕਰਦਾ ਏ?
ਇਬਾਦਤ ਮਜ਼ੇ ਕਰ ਰਹੀ ਹੈ। ਇਬਾਦਤ, ਕੁੱਕਰ ਦੀ ਸੀਟੀ ਵੱਜਣ ਲੱਗੀ ਓ। ਏ ਲੱਗੀ ਵੱਜਣ, ਲੱਗੀ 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 ਲੱਗੀ। ਏ ਡਰੂਗੀ ਤਾਂ ਨਹੀਂ? ਓਏ ਓਏ ਓਏ। ਕੀ ਹੋਇਆ, ਡਰੀ ਸੀ? ਨਾ, ਆਪਾਂ ਨਹੀਂ ਡਰਦੇ ਸੀਟੀਆਂ ਸੂਟੀਆਂ ਤੋਂ, ਆਪਾਂ ਤਾਂ ਇੰਜੋਏ ਕਰਦੇ ਆ। ਕਿਆ ਹਾਏ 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 ਹਾਏ। ਕਈ ਜਣਾਂ ਨੇ ਕਮੈਂਟ ਕਰਦੇ ਨੇ ਕਿ ਤੁਸੀਂ ਇਬਾਦਤ ਨੂੰ ਸਾਨੂੰ ਜ਼ਿਆਦਾ ਦਿਖਾਇਆ ਕਰੋ, ਸਾਡਾ ਬੜਾ ਮਨ ਕਰਦਾ ਅਸੀਂ ਉਹਨੂੰ ਦੇਖੀ ਜਾਈਏ। ਹੁਣ ਜਿੰਨਾ ਕੁ ਯਾਦ ਰਹਿੰਦਾ ਸੀ ਵਲੌਗ ਉਹਦਾ ਸ਼ੂਟ ਕਰਦੇ ਆ, ਜ਼ਿਆਦਾ ਬਿਲਕੁਲ ਅੱਗੇ ਕੈਮਰਾ ਨਹੀਂ ਕਰਦੇ ਆਪਾਂ, ਹਾਂ, ਕਿਉਂਕਿ ਫਿਰ ਲਾਈਟ ਚੱਲਦੀ ਹੈ ਇਸ ਕਰਕੇ। ਪਰ ਇੰਜੋਏ ਕਰ ਰਹੀ ਹੈ ਹੁਣ ਇਸ ਟਾਈਮ, ਖੇਡ ਰਹੀ ਹੈ ਪੂਰਾ। ਉਹਦਾ ਮਿਊਜ਼ਿਕ ਬੰਦ ਹੋ ਗਿਆ, ਮੈਂ ਇਹਦਾ ਮਿਊਜ਼ਿਕ ਚਲਾਤਾ। ਉਹ ਸੌਰੀ।
ਮਿਊਜ਼ਿਕ ਚਲਾਤਾ, ਠੀਕ ਹੈ? ਚੱਲ ਇੰਜੋਏ ਕਰ, ਮੰਮਾ ਦਾਲ ਬਣਾ ਲੈਣ, ਠੀਕ ਹੈ?
ਬਣਾ ਲਈ ਸਬਜੀ?
ਚੌਲ ਧਰਤੇ ਆ, ਦਾਲ ਬਸ ਇੱਕ ਦੋ ਸੀਟੀ ਵੱਜਣੀ ਆ, ਰੈਡੀ ਸਮਾਨ ਆਪਣਾ ਖਾਣ ਪੀਣ ਨੂੰ।
ਚਲੋ ਵੈਸੇ ਮੇਰਾ ਸਹੀ ਦੱਸਾਂ, ਮੇਰਾ ਮਨ ਨਹੀਂ ਕਰ ਰਿਹਾ ਕੁਝ ਖਾਣ ਨੂੰ।
ਹੁਣ ਨਹੀਂ ਨਾ ਕਰ ਰਿਹਾ, ਠਹਿਰ ਕੇ ਬੜੀ ਭੁੱਖ ਲੱਗਦੀ ਹੁੰਦੀ ਤੁਹਾਨੂੰ, ਮੰਗਦੇ ਹੁੰਦੇ ਕੁਝ ਖਾਣ ਨੂੰ, ਖੋਹ ਪੈਂਦੀ ਆ ਨੋ।
ਇਹ ਵੀ ਗੱਲ ਸਹੀ। ਅੱਠ ਵੱਜ ਵੀ ਗਏ ਨੇ, ਦੇਖ ਲਓ ਟਾਈਮ ਇੱਧਰ। ਮੈਂ ਮੈਚ ਜਿੱਤ ਗਿਆ ਅੱਜ ਯਾਰ। ਜਦੋਂ ਦੀ ਮੈਂ ਗੇਮ ਲਿਆਂਦੀ, ਮੈਂ ਤਾਂ ਖੁਸ਼ ਹੀ ਬਣਾ। ਸਾਰਾ ਦਿਨ ਕੰਮ ਕਰਕੇ ਸ਼ਾਮ ਨੂੰ ਆਪਣੀ ਕੁੜੀ ਨਾਲ ਖੇਡੋ, ਉਹਨੂੰ ਗੋਦੀ 'ਚ ਬਿਠਾ ਲਓ ਤੇ ਨਾਲ ਗੇਮ ਖੇਡੀ ਜਾਓ। ਜਾਗ ਰਹੀ ਏ, ਅੱਛਾ, ਮਜ਼ੇ ਲੈ ਰਹੀ ਹੈ ਆਪਣੇ ਆਰਾਮ ਨਾਲ।
ਹੱਥ ਖਾਣ ਡਈ ਆ।
ਉਹਦੀ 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 ਉਹਦੀ
ਉਹਨੂੰ ਪਤਾ ਵੀ ਮੈਂ ਇੱਥੇ ਹੁਣ ਰਿਲੈਕਸ ਆ, ਕੋਈ ਮੈਨੂੰ ਰੋਕਣ ਵਾਲਾ ਨਹੀਂ ਆ, ਕੋਈ ਰੋਕਣ ਟੋਕਣ ਵਾਲਾ ਨਹੀਂ ਆ।
ਵੀ ਉੱਥੇ ਮੈਨੂੰ ਕੋਈ, ਹਾਂ ਵੀ ਮੈਂ
ਬੈੱਡ ਤੇ ਰੋਕਦੇ ਆ ਨਾ ਹੀ ਉਹਨੂੰ।
ਉਸ ਮਜ਼ੇ ਨਾਲ ਆਪਣੇ ਹੱਥ ਖਾ ਰਹੀ ਹੈ। ਪਰ ਚਲੋ ਠੀਕ ਆ।
ਬਹੁਤ ਦਿਲ ਲੱਗਦਾ ਸੱਚੀ ਇਹਦੇ ਨਾਲ ਨਾ, ਮਤਲਬ ਦਿਨ ਦਾ ਕਿੱਧਰ ਲੰਘਦਾ ਪਤਾ ਹੀ ਨਹੀਂ ਲੱਗਦਾ। ਜਦੋਂ ਇਬਾਦਤ ਹੋਣ ਵਾਲੀ ਸੀ, ਜਦੋਂ ਯਾਦ ਆ ਅਸੀਂ ਕਹਿੰਦੇ ਹੁੰਦੇ ਸੀ ਟਾਈਮ ਪਾਸ ਨਹੀਂ ਹੁੰਦਾ, ਹੁਣ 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 ਦਿਨ ਕਿੱਦਾਂ ਨਿਕਲਦਾ ਪਤਾ ਹੀ ਨਹੀਂ ਚੱਲਦਾ।
ਤੇ ਹੁਣ ਸਰ
ਪਰ ਟੱਚਵੁੱਡ ਬਾਬਾ ਜੀ ਦੀ ਮਿਹਰ ਨਾਲ ਇਹ ਹੈ ਕਿ ਕਈ ਬੱਚੇ ਜਿਵੇਂ ਬੜੇ ਰੋਂਦੇ ਨੇ ਜਾਂ ਪਰੇਸ਼ਾਨ ਕਰਦੇ ਨੇ ਹਨਾ, ਇਬਾਦਤ ਇਦਾਂ ਦੀ ਨਹੀਂ ਹੈਗੀ। ਇਬਾਦਤ ਬਹੁਤ ਪਿਆਰੀ ਬੱਚੀ ਆ, ਆਰਾਮ ਨਾਲ ਰਹਿੰਦੀ ਆ। ਬਸ ਆਪਣੇ ਉਹੀ ਜਿਵੇਂ ਕੱਲ੍ਹ ਦੱਸ ਰਹੇ ਸੀ ਵੀ ਕਿ ਜਦੋਂ ਨੀਂਦ ਆਉਂਦੀ ਉਦੋਂ ਰੋਂਦੀ ਆ, ਦੁੱਧ ਪੀਣਾ ਉਦੋਂ ਰੋਂਦੀ ਆ, ਤੇ ਬਸ ਹੋਰ ਨਹੀਂ ਹੋਰ ਨਹੀਂ ਰੋਂਦੀ ਹੈਗੀ।
ਅਨਨੈਸੈਸਰੀ ਤੰਗ ਨਹੀਂ ਕਰਦੀ।
ਅਨਨੈਸੈਸਰੀ ਨਹੀਂ ਤੰਗ ਕਰਦੀ, ਇਸ ਕਰਕੇ ਸਾਨੂੰ ਵੀ ਜ਼ਿਆਦਾ ਕੋਈ ਪਰੇਸ਼ਾਨੀ ਨਹੀਂ ਆਉਂਦੀ ਹੈਗੀ।
ਹੂੰ
ਬੜੇ ਵਧੀਆ। ਆਜੋ ਤੁਹਾਨੂੰ ਅੱਜ ਆਪਣੇ ਬਾਬਾ ਜੀ ਦੇ ਕਮਰਾ ਦਿਖਾਉਣੀ ਆ, ਮਤਲਬ ਅਲਮੀਰਾ ਦਿਖਾਉਣੀ ਜਿਹੜੀ ਬਾਬਾ ਜੀ ਦੀ ਬਣਾਈ ਆ।
ਹੂੰ ਬਹੁਤ ਪਿਆਰੀ ਅਲਮਾਰੀ ਬਣੀ ਹੈ। ਇਹ ਸਾਡਾ ਸਟੋਰ ਰੂਮ ਸੀ ਦੋਸਤੋ।
ਹਾਂ,
ਅਸੀਂ ਇਹਨੂੰ ਪਾਰਟੀਸ਼ਨ ਕਰਕੇ, ਜਿਵੇਂ ਕੋਈ ਵਾਈਡ ਕਰ ਲਾਂ, ਇੱਧਰ ਪਾਰਟੀਸ਼ਨ ਕਰਤਾ,
ਇੱਧਰ ਪਾਰਟੀਸ਼ਨ ਕਰਕੇ ਆਪਾਂ ਮਤਲਬ ਜਿਹੜਾ ਸਾਡੇ ਕੋਲ ਜੋ ਵੀ ਸਮਾਨ ਸੀ ਹਨਾ ਘਰ ਦੇ ਵਿੱਚ, ਜਿੱਦਾਂ ਮੰਨ ਲਓ ਅਸੀਂ ਸਟੋਰ ਦੇ ਵਿੱਚ ਰੱਖਦੇ ਆ, ਜਿਵੇਂ ਕਿ ਆਪਣੇ ਘਰਾਂ ਦੇ ਵਿੱਚ ਸਟੋਰ 'ਚ ਸਮਾਨ ਰੱਖਦੇ ਆ, ਜਿਵੇਂ ਚੇਅਰ ਹੋ ਗਈ, ਹੀਟਰ ਹੋ ਗਏ, ਇਦਾਂ ਦੀਆਂ ਚੀਜ਼ਾਂ, ਕੁਝ ਟੈਡੀ ਬੀਅਰ ਨੇ ਇਬਾਦਤ ਦੇ ਪਏ ਹਨਾ। ਸੋ ਇਸ ਕਰਕੇ ਆਪਾਂ ਇਹਨੂੰ ਮਤਲਬ ਪਾ ਹਾਂ ਨਹੀਂ ਨਹੀਂ ਨਹੀਂ, ਕਿਉਂਕਿ ਜਦੋਂ ਆਪਾਂ ਸਟੋਰ ਦੀ ਸਫਾਈ ਕੀਤੀ ਸੀ, ਜੋ ਵੀ ਸਾਡੇ ਕੋਲ ਐਕਸਟਰਾ ਸਮਾਨ ਸੀ ਉਦੋਂ ਸਾਰਾ ਕੱਢ ਦਿੱਤਾ ਸੀ, ਜਦੋਂ ਇਹ ਆਪਣਾ ਘਰ ਨੂੰ ਪੂਰਾ ਪੂਰਾ ਆਪਾਂ ਕਰਵਾ ਰਹੇ ਸੀ ਹਨਾ।
ਮਤਲਬ ਯੂਜ਼ੇਬਲ ਸਮਾਨ ਰੱਖਿਆ ਸੀ, ਕੋਈ ਵੀ ਐਸਾ ਸਮਾਨ ਨਹੀਂ ਰੱਖਿਆ ਜਿਹੜਾ ਕਬਾੜ ਟਾਈਪ ਹੋਵੇ। ਹੂੰ ਹੂੰ
ਤੇ ਫਿਰ ਉਸ ਤੋਂ ਬਾਅਦ ਅਸੀਂ ਆਹ ਪਾਰਟੀਸ਼ਨ ਕਰਕੇ ਕਰਟਨ ਲਾਤੇ ਸਪੈਸ਼ਲ। ਪਹਿਲਾਂ ਕਰਟਨ ਨਹੀਂ ਸੀ ਹੁੰਦੇ ਇਸ ਰੂਮ ਦੇ ਵਿੱਚ ਹਨਾ।
ਹੂੰ ਹੂੰ
ਤੇ ਇੱਧਰਲੀ ਸਾਈਡ ਤੇ ਅਸੀਂ ਬਾਬਾ ਜੀ ਦਾ ਮਤਲਬ ਬਣਾ ਲਿਆ ਬੈਠਣ ਵਾਸਤੇ, ਗੱਦੇ ਆਪਾਂ ਉਦੋਂ ਲੈ ਕੇ ਆਏ ਸੀ ਹਨਾ ਬੈਠਣ ਵਾਸਤੇ।
ਹੂੰ ਆਹ ਹੈ ਜੀ ਸਾਡੀ ਅਲਮਾਰੀ ਬਾਬਾ ਜੀ ਦੀ ਜਿਹੜਾ ਬਣਾਈ ਹੈ, ਬਹੁਤ ਹੀ ਖੂਬਸੂਰਤ ਇਹਦਾ ਡਿਜ਼ਾਈਨ ਹੈ। ਹੈਗੀ ਤਾਂ ਸਿੰਪਲ, ਪਰ ਪਾਪਾ ਨੇ ਜਦੋਂ ਬਣਵਾਈ ਸੀ, ਇਹਦੇ 'ਚ ਬਾਕਸ ਬਹੁਤ ਜ਼ਿਆਦਾ ਰੱਖੇ ਹੋਏ ਨੇ ਆਪਾਂ, ਤਾਂ ਕਿ ਆਪਾਂ ਸਟੋਰੇਜ ਦੀ ਕਮੀ ਨਾ ਆਵੇ ਇਹਦੇ 'ਚ।
ਹਾਂ ਹੂੰ ਤੇ ਨਾਲੇ ਸਟੋਰੇਜ ਦੀ ਕਮੀ ਨਾ ਆਵੇ, ਤੇ ਨਾਲੇ ਮੈਨੂੰ ਇਹ ਹੀ ਕਿ ਜਿੱਦਾਂ ਅਸੀਂ ਵੱਡੀਆਂ ਦੇਖਦੇ ਆ ਨਾ ਅਲਮਾਰੀਆਂ, ਉਦਾਂ ਹੋਵੇ, ਤੇ ਤਾਂ ਕਰਕੇ ਮੈਨੂੰ ਵੱਡੀ ਅਲਮਾਰੀ ਦਾ ਸ਼ੌਂਕ ਸੀ, ਤੇ ਤਾਂ ਕਰਕੇ ਅਸੀਂ ਵੱਡੀ ਹੀ ਬਣਾਈ ਆ।
ਹੂੰ ਹੂੰ ਅਸੀਂ ਗਏ ਸੀ ਉੱਥੇ ਆਪਣਾ ਫਰਨੀਚਰ ਮਾਰਕੀਟ ਵੀ,
ਹਾਂ, ਉੱਥੇ ਹੀ ਫਰਨੀਚਰ ਮਾਰਕੀਟ 'ਚ ਮਤਲਬ ਇੰਨੇ ਇੰਨੀਆਂ ਇੰਨੀਆਂ ਹੋਣੀਆਂ ਵਾ, ਪਰ ਉਹਨਾਂ ਦੇ ਉੱਪਰ ਨਾ ਬਾਹਰ ਡਿਜ਼ਾਈਨਿੰਗ ਜੇ ਹੀ ਕੁਛ ਇਦਾਂ ਦੇ ਹਨਾ।
ਕਈ ਦੂਸਰੇ ਜਿਵੇਂ ਆਪਾਂ ਕਹਿ ਸਕਦੇ ਹਾਂ ਦੂਸਰੇ ਸਟੱਫ ਦੀ ਬਣੀ ਹੋਈ ਸੀ, ਜਿਵੇਂ ਹਲਕਾ ਹੀ ਲੱਕੜ ਸੀ। ਇਹ ਲੱਕੜ ਆਪਾਂ ਇਹ ਲੱਕੜ ਆਪਾਂ ਪਿਓਰ ਮਜ਼ਬੂਤ ਲੱਕੜ ਆਪਣੀ ਮਰਜ਼ੀ ਦੇ ਨਾਲ ਲਵਾ ਕੇ ਵਧੀਆ ਤਰੀਕੇ ਨਾਲ ਬਣਵਾਈ ਹੈ ਅਲਮਾਰੀ।
ਹਾਂ, ਬੋਰਡ ਦਿਆ ਸੀ, ਬੋਰਡ ਦਿਆ। ਹੂੰ।
ਤੇ ਆਹ ਉੱਪਰ ਜਿਹੜਾ ਬਣਿਆ ਹੋਇਆ, ਇਹ ਮੰਦਿਰ ਬਣਿਆ ਹੋਇਆ ਸੀ। ਇਹ ਪਹਿਲਾਂ ਇੱਥੇ ਇਹ ਸੀ, ਹੁਣ ਇਹ ਆਪਾਂ ਦੇਖ ਲਾਂ।
ਹਾਂ, ਪਹਿਲਾਂ ਮਤਲਬ ਸਾਡੇ ਕੋਲ ਇਹ ਹੁੰ ਇਹੋ ਹੀ ਹੁੰਦਾ ਸੀ ਤੇ ਇਹਨੂੰ ਆਪਾਂ ਐਜ਼ ਅ ਦੀਵਾਰ ਦੇ ਵਿੱਚ ਟੰਗਿਆ ਸੀ, ਹਨਾ?
ਹੂੰ ਹੂੰ ਹੂੰ
ਦੀਵਾਰ 'ਚ ਹੀ ਟੰਗਿਆ ਹੋਇਆ ਸੀ, ਅਲੱਗ ਸੀ ਬਿਲਕੁਲ।
ਉਹ ਸਪੇਸ ਦੀ ਬਹੁਤ ਘਾਟ ਸੀ ਤੇ ਬਾਬਾ ਜੀ ਦੇ ਗੁਟਕੇ ਸਾਹਿਬ ਓਪਨ ਸੀ, ਕਈ ਵਾਰ ਧੂੜ ਮਿੱਟੀ ਦਾ ਵੀ ਬੜਾ ਖਤਰਾ ਰਹਿੰਦਾ ਸੀ।
ਬਹੁਤ। ਹਾਂ, ਮਤਲਬ ਕਿ ਚਲੋ ਗੁਟਕਾ ਸਾਹਿਬ ਤੇ ਅਸੀਂ ਇਹਦੇ 'ਚ ਰੱਖ ਲੈਂਦੇ ਹੁੰਦੇ ਸੀ, ਪਰ ਜਿਹੜੀਆਂ ਬਾਬਾ ਜੀ ਦੀਆਂ ਸੈਂਚੀਆਂ ਸੀ ਨਾ, ਉਹ ਸਾਨੂੰ ਬਾਹਰ ਓਪਨ 'ਚ ਹੀ ਰੱਖਣੀਆਂ ਪੈਂਦੀਆਂ ਹੁੰਦੀਆਂ ਸੀ।
ਹੂੰ
ਸੋ ਇਸ ਕਰਕੇ ਹੁਣ ਇਸ ਜਿਹੜੀਆਂ ਬਾਬਾ ਜੀ ਦੇ ਸੈਂਚੀਆਂ ਨੇ, ਆਪਾਂ ਇੱਦਾਂ ਉੱਪਰ ਰੱਖ ਲਈਆਂ ਨੇ, ਥੱਲੇ ਗੁਟਕਾ ਸਾਹਿਬ ਰੱਖ ਲਏ, ਇੱਧਰ ਦੂਜੀਆਂ ਸੈਂਚੀਆਂ ਨੇ। ਤੇ ਫੋਟੋ ਵਾਸਤੇ ਨਾ ਇੱਥੇ ਜਿਹੜੀ ਬਾਬਾ ਹਨੂਮਾਨ ਸਿੰਘ ਜੀ ਦੀ ਜਿਹੜੀ ਫੋਟੋ ਆ, ਉਹ ਸਪੇਸ ਨਹੀਂ ਹੈਗੀ, ਮਤਲਬ ਕਿ ਉਹ ਲੰਬੇ ਰੁੱਖ ਨਹੀਂ ਆਉਂਦੀ।
ਹੂੰ
ਤੇ ਉਹ ਬਾਬਾ ਹਨੂਮਾਨ ਸਿੰਘ ਜੀ ਦੀ ਫੋਟੋ ਮੈਂ ਜਾਂ ਤੇ ਸ਼ਿੱਪੀ ਕੋਲ ਐਸ ਇੱਥੇ ਟੰਗਵਾ ਲੈਣੀ ਆ ਜਾਂ ਇੱਥੇ ਟੰਗਵਾ ਲੈਣੀ ਆ, ਇੱਕ ਥਾਂ ਤੇ ਟੰਗਵਾਉਣੀ ਆ ਤੁਹਾਡੇ ਕੋਲੋਂ।
ਮੈਂ ਪਤਾ ਕੀ ਸੋਚ ਰਿਹਾ, ਸਾਹਮਣੇ ਟੰਗਦੇ ਆ।
ਹਾਂ, ਇੱਥੇ ਟੰਗ ਲੈਣੇ ਆ ਬਾਬਾ ਹਨੂਮਾਨ ਸਿੰਘ ਜੀ ਦੀ ਫੋਟੋ, ਹਨਾ?
ਹਾਂ, ਸਹੀ ਗੱਲ ਹੈ।
ਬਸ ਜਿਹੜੀ ਦੂਜੀ ਫੋਟੋ ਆ, ਉਹ ਅੰਦਰ ਆ ਗਈ ਆ।
ਇਹ ਦਰਬਾਰ ਸਾਹਿਬ ਜੀ, ਹਾਂ ਦਰਬਾਰ ਸਾਹਿਬ ਤੇ ਦੱਸੇ ਗੁਰੂ ਸਾਹਿਬਾਨ।
ਨਹੀਂ, ਉਹ ਦਸ ਦਸ ਦਸੇ ਗੁਰੂ ਸਾਹਿਬਾਨ ਦੀ ਉਹ ਪ੍ਰੋਪਰ ਆ ਗਈ ਅੰਦਰ। ਤੇ ਬਾਬਾ ਹਜ਼ਾਰਾ ਸਿੰਘ ਜੀ ਦੀ ਫੋਟੋ ਵੀ ਹੈਗੀ ਆ, ਮੈਂ ਮਤਲਬ ਛੋਟੀ ਜੀ ਆ ਵੈਸੇ, ਜਦੋਂ ਮੈਂ ਕਦੇ ਅਗਲੀ ਵਾਰੀ ਜਾਊਂਗੀ ਨਾ, ਉਦੋਂ ਮੈਂ ਲੈ ਕੇ ਆਊਂਗੀ, ਬਾਬਾ ਹਜ਼ਾਰਾ ਸਿੰਘ ਜੀ ਦੀ ਵੱਡੀ ਫੋਟੋ ਲੈ ਕੇ ਆਊਂਗੀ।
ਹੂੰ ਹੂੰ
ਉਹ ਕਿਉਂਕਿ ਪਹਿਲਾਂ ਮੇਰੇ ਕੋਲ ਉਹ ਗੁਰੂ ਮਹਾਰਾਜ ਦਾ ਜਿਹੜਾ ਉਹ ਦਰਬਾਰ ਸੀ, ਉਹ ਥੋੜਾ ਛੋਟਾ ਸੀ, ਤੇ ਹੁਣ ਮੇਰੇ ਕੋਲ ਵੱਡਾ ਵਾ, ਤੇ ਹੁਣ ਮਤਲਬ ਪ੍ਰੋਪਰ ਰੂਮ ਵੀ ਉਸ ਤਰੀਕੇ ਨਾਲ ਬਣਾ ਲਿਆ ਵਾ।
ਹੂੰ ਹੂੰ
ਜਿੱਦਾਂ ਹੀ ਕਈ ਵਾਰੀ ਪਹਿਲਾਂ ਹੋਮ ਟੂਰ ਦਿੰਦੇ ਸੀ, ਕਈ ਜਾਣੇ ਕਹਿੰਦੇ ਸੀ ਕਿ ਘਰ ਤਾਂ ਤੁਹਾਡਾ ਬਹੁਤ ਸੋਹਣਾ ਵਾ, ਲੇਕਿਨ ਬਾਬਾ ਜੀ ਦਾ ਕਮਰਾ ਕਿੱਥੇ ਆ?
ਹੂੰ
ਉਹ ਆਪਣੀ ਥਾਂ ਬਿਲਕੁਲ ਸਹੀ ਸੀ, ਬਾਬਾ ਜੀ ਦਾ ਕਮਰਾ ਸਾਡੇ ਕੋਲ ਹੈਗਾ ਨਹੀਂ ਸੀ, ਕਿਉਂਕਿ ਜੇ ਅਸੀਂ ਆਪਣਾ ਕੋਠੀ ਬਣਾਈਏ, ਉਹਦੇ ਵਿੱਚ ਤਾਂ ਅਸੀਂ ਬਣਾ ਸਕਦੇ ਆ।
ਹੂੰ
ਹੁਣ ਜਿਹੜੇ ਬਣੇ ਫਲੈਟ ਆ, ਇਹਦੇ ਵਿੱਚ ਸਾਨੂੰ ਹੀ ਐਜ਼ ਅ ਸਟੋਰ ਨੂੰ ਹੀ ਆਪਾਂ ਨੂੰ ਇੱਕ ਆਪਸ਼ਨ ਯੂਜ਼ ਕਰਨੀ ਪੈਂਦੀ ਹੈ, ਹਨਾ? ਜਿੱਦਾਂ ਹੁਣ ਅਸੀਂ ਆਪਾਂ ਪਾਰਟੀਸ਼ਨ ਕਰ ਲਿਆ ਵਾ, ਤੇ ਹੁਣ ਆਪਾਂ ਪ੍ਰੋਪਰ ਵਧੀਆ ਤਰੀਕੇ ਨਾਲ ਇਹਨੂੰ ਕਰ ਲਿਆ ਵਾ, ਤੇ ਬਸ ਹੁਣ ਉਹ ਵਾਲੀ ਫੋਟੋ ਜਿਹੜੀ ਆ, ਉਹ ਤੁਸੀਂ ਬਸ ਟੰਗ ਦਿਓ, ਤੇ ਬਾਕੀ ਆਹ ਅਲਮਾਰੀ ਆ।
ਹੂੰ ਮੈਂ ਯਾਰ ਮੈਂ ਤੁਹਾਨੂੰ ਇੱਕ ਹੋਰ ਚੀਜ਼ ਕਹਿਣਾ, ਜਿਹੜੇ ਗੁਰੂ ਸਾਹਿਬਾਨ ਦੀ ਫੋਟੋ ਆਪਾਂ ਇਹਨੂੰ ਸੈਕਿੰਡ ਬੋਲ ਬੋਲ ਬਲੋਕ 'ਚ ਰੱਖੀਏ, ਕਲੀਅਰਲੀ ਵਿਜ਼ੀਬਲ ਹੋ ਜੂਗੀ ਨਾ ਇੱਥੋਂ,
ਹਾਂ, ਇਦਾਂ ਵੀ ਰੱਖ ਸਕਦੇ ਆ, ਕੋਈ ਗੱਲ ਨਹੀਂ।
ਹੈ ਨਾ?
ਹਾਂ।
ਆਪਾਂ ਸੈਕਿੰਡ ਫਲੋਰ 'ਚ ਰੱਖਦੇ ਹਾਂ, ਵਧੀਆ ਹੋ ਜਾਏਗਾ ਦੂਸਰੇ ਡੱਬੇ 'ਚ।
ਹੂੰ।
ਬਾਕੀ ਡਰਿੱਲ ਲਿਆਓ, ਡਰਿੱਲ ਕਿੱਥੇ ਹੈ?
ਨਹੀਂ ਤਾਂ ਉਹਨੂੰ ਵੀ ਆਪਾਂ ਬਾਹਰ ਟੰਗ ਲੈਂਦੇ ਆ, ਹਨਾ?
ਬਾਹਰ ਹੀ ਟੰਗ ਲੈਂਦੇ ਹਾਂ। ਹਾਂ, ਫੋਟੋਆਂ ਆਪਾਂ ਬਾਹਰ ਹੀ ਟੰਗ ਲੈਂਦੇ ਹਾਂ।
ਫੋਟੋਆਂ ਵਾਲਾ ਜਿੱਦਾਂ ਬਾਬਾ ਜੀ ਦਾ ਇੱਧਰ ਬਾਹਰ ਹੀ ਟੰਗ ਲੈਂਦੇ ਆ। ਬਾਬਾ ਹਨੂਮਾਨ ਸਿੰਘ ਜੀ ਦੀ ਫੋਟੋ ਤੇ ਜਿਹੜੀ ਆ ਦਸ ਗੁਰੂ ਸਾਹਿਬਾਨਾਂ ਦੀ ਫੋਟੋ ਆ, ਉਹਨਾਂ ਨੂੰ ਆਪਾਂ ਬਾਹਰ ਟੰਗ ਲੈਂਦੇ ਆ।
ਹੂੰ
ਇਹ ਆ ਸਾਡੀ ਛੋਟੀ ਜਿਹੀ ਪਿਆਰੀ ਜਿਹੀ ਗੁਰੂ ਮਹਾਰਾਜ ਦੀ ਅਲਮਾਰੀ, ਜਿਹੜੀ ਅਸੀਂ ਬੜੇ ਚਾਵਾਂ ਨਾਲ ਬਣਵਾਈ ਆ।
ਹੂੰ ਤੇ ਇੱਥੇ ਇੱਥੇ ਆਰਾਮ ਨਾਲ ਗੱਦਾ ਹੈਗਾ, ਇਹ ਇੱਥੇ ਆਰਾਮ ਨਾਲ ਬੈਠ ਸਕੇ ਅਸੀਂ।
ਹਮ ਇਹਨੂੰ ਹੋਰ ਖੋਲ ਸਕਦੇ ਆ, ਜਿੱਦਾਂ ਮੰਨ ਲਓ ਅਸੀਂ ਜ਼ਿਆਦਾ ਜਾਣੇ, ਜੇ ਮੰਨ ਲਓ ਜੇ ਮੈਂ ਸ਼ਿੱਪੀ ਆ, ਕੋਈ ਵੀ ਮਤਲਬ ਦੋਨੋਂ ਇਕੱਠੇ ਬਹਿ ਕੇ ਵੀ ਪਾਠ ਕਰ ਰਹੇ ਆ ਜਾਂ ਕੁਝ ਵੀ ਕਰ ਰਹੇ, ਤਾਂ ਅਸੀਂ ਇਹਨੂੰ ਖੋਲ ਸਕਦੇ ਆ ਪ੍ਰੋਪਰ ਵਧੀਆ ਤਰੀਕੇ।
ਹੂੰ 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 ਤੇ ਗਰਮੀ ਦੀ ਵੀ ਪ੍ਰੋਬਲਮ ਕੋਈ ਨਹੀਂ ਗੀ।
ਗਰਮੀ ਦੀ ਕੋਈ ਪ੍ਰੋਬਲਮ ਤਾਂ ਨਹੀਂ, ਕਿਉਂਕਿ ਸਾਡੀ ਲੋਬੀ 'ਚ ਏਸੀ ਲੱਗਾ ਹੋਇਆ, ਤੇ ਜਦੋਂ ਏਸੀ ਲੋਬੀ 'ਚ ਚੱਲ ਰਿਹਾ, ਉਹ ਸਾਰੀ ਕੂਲਿੰਗ ਹੁੰਦੀ ਹੈ। ਜਿਵੇਂ ਕਿ ਕਿਚਨ 'ਚ ਵੀ ਮੇਰੇ ਕੂਲਿੰਗ ਹੁੰਦੀ ਹੈ ਤੇ ਇੱਧਰ ਸਟੋਰ 'ਚ ਵੀ ਪੂਰੀ ਕੂਲਿੰਗ ਹੁੰਦੀ ਹੈ।
ਹੂੰ ਕੋਈ ਐਸੀ ਵੀ ਪ੍ਰੋਬਲਮ ਨਹੀਂ ਗੀ। ਤੇ ਵੈਸੇ ਵੀ ਹੈ ਛੋਟਾ ਜਿਹਾ ਏਰੀਆ, ਲੇਕਿਨ ਇਬਾਦਤ ਹੋਏਗੀ ਇੱਥੇ, ਇਬਾਦਤ ਨੂੰ ਲੈ ਕੇ।
ਹੂੰ ਹੂੰ ਹਾਂ, ਬਾਕੀ ਇਹ ਹੈ ਕਿ ਅਸੀਂ ਥੋੜਾ ਹੋਰ ਵੀ ਸੋਚਿਆ ਇਹਨੂੰ ਮਤਲਬ ਲਾਈਟਨਿੰਗ ਕਰਨ ਦਾ, ਪਰ ਸੱਚੀ ਦੱਸਾਂ ਅਜੇ ਇਬਾਦਤ ਕਰਕੇ ਸਾਨੂੰ ਮਤਲਬ ਜਦੋਂ ਇਹ ਬਣੀ ਕਿ ਬਣ ਗਈ ਸੀ ਇਬਾਦਤ, ਪੇਂਟ ਕਾਫੀ ਟਾਈਮ ਪਈ ਰਹੀ ਹੈ ਅਲਮਾਰੀ, ਕਾਫੀ ਟਾਈਮ ਬਾਅਦ ਇੱਥੇ ਆਈ ਹੈ ਤੇ ਉਸ ਤੋਂ ਬਾਅਦ ਇਬਾਦਤ ਆ ਗਈ ਸੀ ਤੇ ਜਿਹਦੇ ਕਰਕੇ ਅਸੀਂ ਮਤਲਬ ਸੈਂਚੀਆਂ ਦੂਜੇ ਉਹ ਵਾਲੀ ਜਿਹੜੇ ਮੰਦਿਰ ਤੋਂ ਅਸੀਂ ਇਹਨੂੰ ਇੱਧਰ ਸ਼ਿਫਟ ਵੀ ਕਾਫੀ ਲੇਟ ਕੀਤਾ ਵਾ ਹਨਾ, ਤੇ ਹੁਣ ਆਪਾਂ ਕਰਾਂਗੇ ਪ੍ਰੋਪਰ ਇਹਦੀ ਲਾਈਟਨਿੰਗ।
ਹਾਂ ਹੂੰ ਹੂੰ ਬਿਲਕੁਲ। ਲਾਈਟਨਿੰਗ ਵਗੈਰਾ ਕਰਾਂਗੇ, ਅੰਦਰੋਂ ਲਗਾਵਾਂਗੇ ਇਹਦੀ ਸਟ੍ਰਿਪਸ ਵਗੈਰਾ ਜੋ ਵੀ ਹੈ ਨਾ, ਸਿਸਟਮ ਬਣਾਵਾਂਗੇ ਪ੍ਰੋਪਰਲੀ ਤਾਂ ਕਿ ਅੱਛੀ, ਜਾਂ ਫਿਰ ਕਿਸੇ ਇਲੈਕਟ੍ਰੀਸ਼ੀਅਨ ਨੂੰ ਬੁਲਵਾ ਕੇ ਉਸ ਤੋਂ ਚੰਗੀ ਤਰ੍ਹਾਂ ਕਰਵਾ ਲਾਂਗੇ, ਕਿਉਂਕਿ ਉਹ ਬੈਟਰ ਕਰ ਦੇਣਗੇ, ਆਪਾਂ ਕੋਈ ਖਰਾਬ ਕਰ ਦਾਂਗੇ ਹਨਾ।
ਹੂੰ ਕਰਵਾਵਾਂਗੇ। ਸਹੀ ਗੱਲ ਆ।
ਪ੍ਰੋਪਰ ਲਾਈਟਨਿੰਗ ਹੋ ਜਾਏਗੀ ਵਨ ਕਲਿੱਕ ਤੇ ਸਾਰੀ ਅੰਦਰ ਬਹੁਤ ਸੋਹਣੀ ਲਾਈਟਨਿੰਗ ਹੋਇਆ ਕਰੇਗੀ ਤੇ ਵਧੀਆ, ਤੇ ਆਰਾਮ ਦੇ ਨਾਲ ਇੱਥੇ ਆਪਾਂ ਆਪਣਾ ਨਿਤਨੇਮ ਕਰ ਸਕਦੇ ਹਾਂ ਬੈਠ ਕੇ।
ਹਾਂ, ਬਿਲਕੁਲ ਸਹੀ ਗੱਲ।
ਨਿਤਨੇਮ ਕਰਨ ਦੀ ਵੈਸੇ ਅਸਲੀ ਜਗ੍ਹਾ ਆਹੀ ਰਹਿਣੀ ਚਾਹੀਦੀ ਹੈ ਕਿਰਨ।
ਬਿਲਕੁਲ ਇਹੋ ਹੀ ਰਹਿਣੀ ਚਾਹੀਦੀ ਆਪਾਂ ਨੂੰ, ਮਤਲਬ ਕਮਰੇ 'ਚ ਬੈੱਡ ਤੇ ਨਹੀਂ ਜਾ ਕੇ ਕਰਨਾ ਚਾਹੀਦਾ, ਜਿੱਥੇ ਆਪਣੇ ਗੁਰੂ ਮਹਾਰਾਜ ਦੇ ਸੈਂਚੀਆਂ ਨੇ ਸਾਡੇ ਘਰੇ ਜੇ ਹਨਾ, ਤਾਂ ਆਪਾਂ ਨੂੰ ਇੱਥੇ ਹੀ ਬਹਿ ਕੇ ਪਾਠ ਕਰਨਾ ਚਾਹੀਦਾ ਵਾ।
ਹੂੰ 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 ਹੂੰ
ਤੇ ਚਲੋ ਮਹਾਰਾਜ ਸਾਰਾ ਕੁਝ ਵਧੀਆ ਵਧੀਆ ਕਰਦੇ ਨੇ।
ਹੂੰ
ਹੁਣ ਆਪਾਂ ਫੋਟੋਆਂ ਟੰਗ ਲੈਂਦੇ ਆ।
ਮੈਨੂੰ ਡਰਿਲ ਦੱਸੋ ਕਿ ਡਰਿਲ ਕਿੱਥੇ ਹੈ?
ਡਰਿਲ ਪਤਾ ਨਹੀਂ ਕਿੱਥੇ ਨਾ
ਡਰਿਲ ਪਤਾ ਨਹੀਂ, ਮੈਂ ਦੱਸਾਂ? ਡਰਿਲ ਲੱਭ ਗਈ। ਇਹਨੂੰ ਕਿਰਨ ਇਹਦੇ ਝੂਲੇ 'ਚ ਸਵਾ ਦਿਓ,
ਲੰਮੇ ਪੈਂਦੀ ਤੇ ਵੇਖਦੀ ਆ।
ਪੈ ਜਾਏਗੀ ਪੈ ਜਾਏਗੀ ਲੰਮੇ।
ਗੱਦਾ ਆਪਾਂ ਬਾਹਰ ਕੱਢ ਲਿਆ ਵਾ, ਕਿਤੇ ਡਿੱਗ ਜੂਗਾ ਇੱਥੇ।
ਹੂੰ ਇਹਨੂੰ ਇੱਥੇ ਇੱਥੇ ਪਾ ਸਕਦੇ ਹੋ। ਆ ਮੈਨੂੰ ਫੜੋ, ਡਰਿਲ ਫੜਾਓ ਮੈਨੂੰ। ਆ ਇਹਦੀ ਹਾਲੇ ਲੋੜ ਨਹੀਂ ਗੀ, ਚੱਕ ਕੇ ਇੱਥੇ ਰੱਖ ਲਓ ਭਾਵੇਂ, ਪਰ ਹਲੇ
ਤੇ ਲੋੜ ਤਾਂ ਨਾਲ ਹੀ ਪੈ ਜਾਣੀ ਨਾ ਫਿਰ।
ਸੈਂਟਰ ਦੇਖੋ ਜਰਾ,
ਜ਼ਿਆਦਾ ਠੀਕ ਆ।
ਸੈਂਟਰ ਦੇਖੋ ਐਵੇਂ ਦਾ
ਹਾਂ
ਓਕੇ ਆ।
ਠੀਕ ਆ, ਹਾਂ ਕਰ ਦੋ।
ਪਿੱਲਰ ਨਾ ਹੋਵੇ ਯਾਰ ਬਸ, ਇੱਥੇ ਨਹੀਂ ਹੋਏਗਾ ਵੈਸੇ ਤਾਂ।
ਕਾਫੀ ਉੱਚੀ ਨਹੀਂ ਹੋ ਗਈ?
ਨਹੀਂ
ਹਾਂ ਠੀਕ ਆ।
ਲਿਓ ਪੇ ਪੇਜ ਤੇ ਉਹ ਦਿਓ। ਲਓ ਜੀ, ਤਸਵੀਰਾਂ ਇੱਥੇ ਬਾਬਾ ਜੀ ਦੀਆਂ ਆ ਗਈਆਂ, ਦਸ਼ਮ ਪਿਤਾ ਜੀ ਤੇ ਗੁਰੂ ਨਾਨਕ ਦੇਵ ਜੀ ਦੇ ਦਸ ਗੁਰੂ ਸਾਹਿਬਾਨ, ਹਰਮੰਦਰ ਸਾਹਿਬ ਦੀ ਤੇ ਨਾਮ ਬਾਬਾ ਹਨੂਮਾਨ ਸਿੰਘ ਜੀ ਦੀ। ਤੇ ਇੱਧਰ ਅਲਮਾਰੀ। ਕਿਰਨ ਤੁਸੀਂ ਇੱਥੇ ਨਾ ਝਾੜੂ ਲਗਾ ਦਿਓ ਹੁਣ, ਚੰਗੀ ਤਰ੍ਹਾਂ ਸਾਫ਼ ਕਰਕੇ ਪੋਚਾ ਲਾ ਦਿਓ ਤੇ ਫਿਰ ਇਹ ਓਕੇ ਹੈ। ਤੁਸੀਂ ਕਮੈਂਟ ਕਰਕੇ ਦੱਸਿਓ ਦੋਸਤੋ ਕਿੱਦਾਂ ਦੀ ਲੱਗੀ ਅਲਮਾਰੀ। ਇਹ ਅਲਮਾਰੀ ਦਾ ਵੈਸੇ ਖਰਚਾ ਕਿਸੇ ਨੇ ਮੈਨੂੰ ਪਹਿਲਾਂ ਵੀ ਪੁੱਛਿਆ ਸੀ ਕਿੰਨਾ ਕੁ ਆ ਗਿਆ ਸੀ, ਅੱਠ ਹਜ਼ਾਰ ਦੇ ਕਰੀਬ ਆ ਗਿਆ ਸੀ, ਅੱਠ ਨੌ ਹਜ਼ਾਰ ਪਤਾ ਨਹੀਂ ਦਸ ਹਜ਼ਾਰ ਦੇ ਕਰੀਬ, ਮੈਨੂੰ ਪਤਾ ਨਹੀਂ, ਪਾਪਾ ਨੇ ਤਿਆਰ ਕਰਵਾਈ ਹੈ ਤੇ ਪਾਪਾ ਤੋਂ ਤਾਂ ਪਤਾ ਨਹੀਂ, ਵੈਸੇ ਜਿੰਨਾ ਕੁ ਮੈਨੂੰ ਆਈਡੀਆ ਇੰਨਾ ਕੀ ਆਇਆ ਹੋਣਾ। ਰੀਜ਼ਨ ਕਿਉਂ ਹੈ? ਕਿਉਂਕਿ ਇਹਦੀ ਲੱਕੜ ਦੇ ਡੇਢ ਦੋ ਬੋਰਡ ਲੱਗ ਗਏ ਨੇ ਮੇਰੇ ਹਿਸਾਬ ਨਾਲ, ਬਾਕੀ ਪਤਾ ਨਹੀਂ ਯਾਰ, ਪਾਪਾ ਤੋਂ ਪੁੱਛ ਲੂੰ, ਪਾਪਾ ਤੋਂ ਪੁੱਛ ਲੂੰਗਾ। ਤੇ ਹੁਣ ਮੈਂ ਬਾਹਰ ਜਾਵਾਂ, ਕਿਰਨ ਸਫਾਈ ਕਰ ਰਹੇ ਨੇ। ਇਹ ਨੇ ਦੋਨੋਂ ਮੇਰੀ ਨੁੰਨੀ ਦੇ ਫਰੈਂਡਸ, ਮਿੱਕੀ ਐਂਡ ਟੈਡੀ। ਚਲੋ ਜੀ ਫਰੈਂਡਸ, ਬਾਏ ਬਾਏ, ਤੁਸੀਂ ਕਰੋ ਆਰਾਮ, ਮੈਂ ਆਪਣੀ ਨੁੰਨੀ ਕੋਲ ਚੱਲਿਆ। ਨੁੰਨੇ, ਓਏ ਨੁੰਨੂ, ਨੁੰਨੂ, ਦਾ ਲੱਗਿਆ ਵਾ ਤੁਹਾਡਾ ਹੱਥ ਖਾਣ ਤੋਂ। ਨਨੂ, ਤੁਹਾਡੇ ਮਿੱਕੀ ਡੈਡੀ ਨੂੰ ਬਾਏ ਬਾਏ ਕਰ ਆਇਆ ਮੈਂ, ਗੁੱਡ ਨਾਈਟ ਕਰ ਆਇਆ। ਤੁਸੀਂ ਨਹੀਂ ਗੁੱਡ ਨਾਈਟ ਕਰਨੀ ਬਾਬੂ? ਹਾਏ, ਸੁਣਤੀ ਨਹੀਂ ਪਈ ਕਿਰਨ ਮੇਰੀ, ਹਨਾ?
ਖਾਣ ਚ ਵਿਅਸਤ ਹੋਈ ਪਈ, ਪੱਖਾ ਵੇਖ ਰਹੀ ਉੱਤੇ ਵੇਖ ਵੇਖ ਵਾ।
ਅੱਜ ਮੇਰੀ ਆਵਾਜ਼ ਨਹੀਂ ਸੁਣ ਰਹੀ ਯਾਰ ਇਹ। ਬਾਬੂ,
ਸੌਣ ਲੱਗੇ ਸੁਣੂਗੀ ਜਦੋਂ ਸੌਣਾ ਹੋਊਗਾ।
ਇਹ ਇਹ ਕਿੱਧਰ ਜਾ ਰਹੀ ਹੈ?
ਇਹ ਪੁੱਠੀ ਹੁੰਦੀ ਆ, ਮੋਦੀ ਹੁੰਦੀ ਆ।
ਹਾਏ ਬਾਦ, ਤੁਸੀਂ ਆਪਣੇ ਮੂੰਹ ਦਾ ਕੀ ਹਾਲ ਕਰ ਰੱਖਿਆ ਹੈ? ਹਾਏ, ਕਿੰਨਾ ਯਾਰ ਮੂੰਹ ਗਿੱਲਾ ਕਰੀ ਪਏ, ਦੇਖਿਓ।
ਝੂਲੇ ਵਿੱਚ ਏਦਾਂ ਪੁੱਠਾ ਸਿੱਧਾ ਨਹੀਂ ਹੋਇਆ ਜਾਂਦਾ ਨਾ, ਇੱਕੋ ਥਾਂ ਸਿੱਧੀ ਲੰਮੇ ਪਈ ਰਹਿੰਦੀ ਆ।
ਹੂੰ
ਇੱਥੇ ਬੈੱਡ ਤੇ ਆ, ਹੁਣ ਮੇਰਾ ਸ਼ਾਂਤ ਹੋ ਗਈ ਨਾ ਝੂਲੇ ਤੇ ਰੋਦੀ, ਇਹਨੇ ਬੈੱਡ ਤੇ ਏਦਾਂ ਮੋਦੀ ਹੋਣਾ, ਵੇਖਿਆ ਬੜਾ ਜ਼ੋਰ ਲਾਉਂਦੀ ਆਪਣੇ।
ਹੂੰ ਜ਼ੋਰ ਲਾ ਰਹੀ ਪੁੱਠਾ ਨੂੰ। ਉਹ ਨਹੀਂ ਸੁਣਾ, ਨਹੀਂ ਸੁਣਾ।
ਸੋਹਣਾ
ਹੋ ਹੋ ਜਾ ਹੋ
ਪੂਰਾ ਜ਼ੋਰ ਲਾਉਂਦੀ ਆ। ਵੇਖ ਵੇਖ ਪਚਾਕੇ ਮਾਰੀ ਕਿਵੇਂ
ਕਮ ਜੋ
ਕਿਵੇਂ ਪਚਾਕੇ ਮਾਰ ਰਹੀ ਆ।
ਇਹਨੇ ਨਾ ਉਂਗਲ ਸਜਾ ਲੈਣੀ ਹੈ ਬਈ।
ਹਮ ਅਸੀਂ ਪਹਿਲਾਂ ਯਾਦ ਆ, ਕਾਫੀ ਟਾਈਮ ਪਹਿਲਾਂ ਨਾ ਇੱਕ ਦਿਨ ਨਾ ਇਹਦੀ ਉਂਗਲ ਸੁੱਜੀ ਹੈ, ਆਹ ਵਾਲੇ ਹੱਥਾਂ ਦੀ ਜਿਹੜੀ ਹੁੰਦੀ ਆ ਆਹ ਵਾਲੀ ਉਂਗਲ ਏਦਾਂ ਨਾ, ਆਹ ਜਿਹੜੀ ਚੀਜ਼ ਨਾ ਸੁੱਜੀ ਦੋ, ਇਧਰੋਂ ਵੀ ਤੇ ਇਧਰੋਂ ਵੀ। ਮੈਂ ਕਿਹਾ ਛਿੱਪੀ ਦੀਆਂ ਉਂਗਲਾਂ ਸੁੱਜੀਆਂ, ਇਹਨੂੰ ਕੋਈ ਲੜਿਆ ਲੁੜਿਆ ਤੇ ਨੀ ਕਿਤੇ ਕੀੜਾ ਕੂੜਾ ਲੜ ਗਿਆ ਹੋਵੇ। ਬਾਅਦ 'ਚ ਪਤਾ ਲੱਗਿਆ ਮੂੰਹ 'ਚ ਪਾ ਪਾ ਕੇ ਉਂਗਲਾਂ ਸੁਜਾ ਲੈਂਦੀ ਆ।
ਅਰੇ ਹੁਣ ਹੱਥ ਪਿੱਛੇ ਕਰ ਦੇਣੇ, ਛੱਡੋ। ਹੂੰ ਕੀ ਗੱਲ ਹੈ? ਕੀ ਗੱਲ ਹੈ? ਦੱਸੋ ਤੁਹਾਨੂੰ ਕੀ ਗੱਲ ਹੈ? ਗੁੱਸਾ ਕਰੀ ਹੁਣ ਮੈਨੂੰ? ਹਾਂ, ਓਏ, ਹੱਥ ਪਿੱਛੇ।
ਕਦੋਂ ਬੈਠਣਾ ਸਿੱਖੂਗੀ ਜਾਂ ਵਿਆਹ ਕਰੂਗੀ। ਹੁਣ ਤੇ ਜਿੱਦਾਂ ਲੰਮੇ ਪਈ ਫਿਰ ਸਾਡੇ ਲਾਗੇ ਬੈ ਬੈਠਿਆ ਰਿਹਾ ਕਰੂਗੀ ਹਨਾ, ਬੈਠਿਆ ਤੇ ਕਰੂਗੀ ਨਾ।
ਹੂੰ ਖੇਡਿਆ ਕਰੀ ਖਿਡੌਣੇ ਨਾਲ ਆਪਣੇ।
ਹਾਂ, ਫਿਰ ਆਪਣੇ ਖਿਡੌਣਿਆਂ ਨਾਲ ਖੇਡਿਆ ਕਰੂਗੀ। ਜਿਵੇਂ ਹੁਣ ਆਪਾਂ ਨੂੰ ਗੋਦੀ 'ਚ ਚੱਕਣਾ ਪੈਂਦਾ, ਫਿਰ ਆਰਾਮ ਨਾਲ ਬੈਠ ਕੇ ਆਪਣੇ ਖਿਡੌਣਿਆਂ ਨਾਲ ਖੇਡਦੀ ਰਿਹਾ ਕਰੂਗੀ।
ਹੂੰ ਇੱਕ ਤੁਹਾਨੂੰ ਖਬਰ ਹੋਰ ਦੇਣੀ ਹੈ। ਮੇਰੇ ਵੱਡੇ ਦੀਦੀ ਜਲੰਧਰ ਵਾਲੇ, ਪਹਿਲਾਂ ਉਹ ਉਹ ਕਰਦੇ ਹੁੰਦੇ ਸੀ, ਉਹਨਾਂ ਦਾ ਬੁਟੀਕ ਸੀ ਆਪਣਾ, ਸੂਟਸ ਵਗੈਰਾ ਸੇਲ ਕਰਦੇ ਸੀ, ਕਾਫੀ ਸਟਿਚਿੰਗ ਵੀ ਕਰਦੇ ਸੀ। ਬਟ ਉਹਨਾਂ ਨੇ ਥੋੜਾ ਅਪਗ੍ਰੇਡ ਕੀਤਾ ਆਪਣਾ ਸਿਸਟਮ, ਉਹਨੂੰ ਆਨਲਾਈਨ ਲੈ ਕੇ ਆ ਰਹੇ ਨੇ। ਅਸੀਂ ਰਿਕੁਐਸਟ ਕੀਤੀ ਸੀ ਦੀਦੀ ਨੂੰ ਵੀ ਦੀਦੀ ਤੁਸੀਂ ਆਨਲਾਈਨ ਕਰੋ ਆਪਣਾ, ਹੈ ਨਾ? ਤੇ ਸਾਡੀ ਰਿਕੁਐਸਟ ਤੇ ਦੀਦੀ ਹੁਣੇ ਹੁਣ ਇੱਕ ਆਨਲਾਈਨ ਲਿਆ ਰਹੇ ਨੇ ਆਪਣੇ ਸਾਰੇ ਸੂਟਾਂ ਦੇ ਕੰਮ ਨੂੰ। ਕਾਫੀ ਸੋਹਣੇ ਗਰਮੀਆਂ ਦੇ ਸੂਟ ਉਹਨਾਂ ਕੋਲ ਆ ਚੁੱਕੇ ਨੇ। ਬਸ ਉਹ ਥੋੜਾ ਜਿਹਾ ਇੱਕ ਆਨਲਾਈਨ ਦਾ ਵੀ ਜਿਹੜਾ ਸਿਸਟਮ ਹੁੰਦਾ ਉਹ ਉਹ ਹੋ ਗਈ ਪੁੱਠੀ। ਉਹ ਦੇਖੋ, ਉਹ ਪੁੱਠੀ ਹੋ ਗਈ, ਮੈਂ ਦੇਖਿਆ ਹੀ ਨਹੀਂ ਇਹਨੂੰ। ਬਾਹਾਂ ਬਾਹਾਂ ਥੱਲੇ ਨੇ ਇਹਦੇ,
ਉੱਤੋਂ ਕੀ ਕਰ ਰਹੀ? ਬਾਹਾਂ ਆਪੇ ਨਹੀਂ, ਆਪੇ ਥੱਲੇ। ਹਾਂਜੀ,
ਬਾਹਾਂ ਕਰਦੀਆਂ ਨਾ ਸਿੱਧੀਆਂ
ਕਿੰਨੀ ਖੁਸ਼ ਹੋ ਰਹੀ ਆ।
ਵੀ ਮੈਂ ਮਿਹਨਤ ਕਰਕੇ ਤੇ ਪੁੱਠੀ ਹੋ ਗਈਆਂ।
ਉਹ ਤੋਂ ਚੀਕ ਮਾਰ ਕੇ ਕਹਿੰਦੀ ਐ ਇਬਾਦਤ ਹੋਈ,
ਹਾਂ ਕਾਕੇ,
ਅੱਛਾ ਲੱਗ ਰਿਹਾ ਤੈਨੂੰ ਇਦਾਂ ਹੈ, ਅੱਛਾ ਲੱਗ ਰਿਹਾ।
ਇਹਦੀ ਬਾਂਹ ਕਰੋ ਯਾਰ ਸੈੱਟ ਆ ਮੇਰੇ ਪੁੱਤ।
ਨਹੀਂ, ਇਹਨੂੰ ਸਪੋਰਟ ਭਾਰ ਪਾਇਆ ਉਹਦੇ ਤੇ, ਉਦਾਂ ਨੂੰ ਠੀਕ ਲੱਗ ਰਿਹਾ ਸੀ।
ਸੋਨੀ, ਓਏ ਸੋਨੀ।
ਕਿੰਨੀ ਖੁਸ਼ ਹੋ ਗਈ।
ਹਾਂ,
ਟਾਸਕ ਪੂਰਾ ਹੋ ਗਿਆ ਨਾ ਇਹਦਾ।
ਹਾਂ, ਦਾ ਟਾਸਕ ਪੂਰਾ ਹੋ ਗਿਆ। ਜਦੋਂ ਟਾਸਕ ਪੂਰਾ ਕੀਤਾ, ਇੱਕਦਮ ਚੀਕ ਦੀ ਆਵਾਜ਼ ਆਈ ਨਾ, ਜੱਜੀ ਕੋ ਹੋ ਗਈ ਪੁੱਠੇ।
ਹਾਂ, ਯੈਸ ਯੈਸ।
ਯੇ, ਹੁਣ ਹੁਣ ਰਿੜਨਾ ਪਿੱਛੇ ਨੂੰ ਰਿੜਨਾ ਕਿ ਅੱਗੇ ਨੂੰ, ਇਹ ਵੀ ਦੱਸਦੀਆਂ ਨੂੰ। ਬਸ ਹੋਰ ਥੋੜੇ ਚਿਰ ਤੱਕ ਇਹਨੇ ਰਿੜਨਾ ਪਿੱਛੇ ਨੂੰ, ਪੈ ਗੇਅਰ ਪਾਇਆ ਕਰਨਾ, ਜਾਂ ਅੱਗੇ ਨੂੰ ਪਾਇਆ ਕਰੋਗੇ ਜਾਂ ਪਿੱਛੇ ਨੂੰ ਪਾਇਆ ਕਰੋਗੇ।
ਥੋੜਾ ਥੋੜਾ ਕਰ ਸਿੱਖੋਗੇ।
ਹਾਏ ਸੋਨੀ, ਕਿੱਡੀ ਖੁਸ਼ੀ ਹੋਈ ਏਦਾਂ ਹੋ ਕੇ।
ਕਿੰਨੀ ਖੁਸ਼ ਹੈ ਨਾ। ਉਸ ਦੇ ਵਿੱਚ ਕੀ ਹੈ ਦੀਦੀ, ਜਿਵੇਂ ਅਹ, ਗਰਮੀਆਂ ਦੀ ਕਾਫੀ ਕਲੈਕਸ਼ਨ ਹੈ, ਬਹੁਤ ਸੋਹਣੇ ਸੂਟਸ ਨੇ ਔਰ ਰੇਟ ਤੁਸੀਂ ਹੈਰਾਨ ਹੋ ਜਾਓਗੇ, ਬਹੁਤ ਜ਼ਿਆਦਾ ਘੱਟ ਰੇਟ, ਵਧੀਆ ਰੇਟ। ਮਤਲਬ ਤੁਸੀਂ ਕਹੋਗੇ ਮੈਂ ਇੱਕ ਸੂਟ ਨਹੀਂ ਮੰਗਾਣਾ, ਇੱਕ ਸੂਟ ਨਾਲ ਨਹੀਂ ਕੰਮ ਚੱਲਣਾ, ਘੱਟੋ ਘੱਟ ਚਾਰ ਪੰਜ ਆਰਡਰ ਕਰ ਲਈਏ, ਕਿਉਂਕਿ ਰੇਟ ਹੀ ਬਹੁਤ ਜ਼ਿਆਦਾ ਜੈਨੂਅਨ ਹੈਗਾ। ਤੇ ਬਸ ਜਲਦੀ ਆਨਲਾਈਨ ਆਉਣ ਵਾਲਾ ਕੰਮ, ਤੇ ਜਿੱਦਾਂ ਹੀ ਆਨਲਾਈਨ ਆਉਂਦਾ ਮੈਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਕੱਲ੍ਹ, ਕਿਉਂਕਿ ਕੁਝ ਕਾਰਵਾਈਆਂ ਜੀ ਕਰਨੀਆਂ ਹੁੰਦੀਆਂ ਨੇ ਨਾ, ਸਿਸਟਮ ਬਣਾਉਣਾ ਹੁੰਦਾ। ਚਾਰ ਪੰਜ ਦਿਨ ਜਾਂ ਮੈਕਸਿਮਮ ਹਫਤੇ ਦੇ ਅੰਦਰ ਅੰਦਰ ਸਾਰਾ ਹੋ ਜਾਣਾ। ਤੇ ਇੰਸਟਾਗ੍ਰਾਮ ਦਾ ਵੀ ਚੈਨਲ ਉਹਨਾਂ ਨੇ ਬਣਾਇਆ ਹੈ, ਉਹ ਮੈਂ ਤੁਹਾਨੂੰ ਬਾਅਦ 'ਚ ਦੱਸਾਂਗਾ ਸਾਰੀ ਡਿਟੇਲ। ਬਟ ਸਪੋਰਟ ਕਰਿਓ, ਔਰ ਸਪੋਰਟ ਕਰੋਗੇ ਤੁਸੀਂ ਆਪ, ਕਿਉਂਕਿ ਤੁਸੀਂ ਖੁਦ ਕਹੋਗੇ ਵੀ ਸੂਟ ਬਹੁਤ ਸਸਤੇ ਨੇ। ਜਦੋਂ ਯਾਦ ਹੈ ਮੈਂ ਉੱਥੇ ਗਿਆ ਸੀ, ਕਿੱਥੇ, ਸੂਰਤ ਗਿਆ ਸੀ, ਸੂਰਤ ਤੋਂ ਵੀ ਸਸਤੇ ਸੂਟ ਰਿਟੇਲ ਉੱਥੋਂ ਤਾਂ ਚਲੋ ਇਹ ਮਿਲਦੇ ਸੀ ਕਿ ਹੋਲਸੇਲ ਤੇ ਤੁਹਾਨੂੰ ਇਕੱਠਾ ਵੀਹ ਹਜ਼ਾਰ ਦਾ, ਪੱਚੀ ਹਜ਼ਾਰ ਦਾ ਸਮਾਨ ਚੱਕਣਾ ਪੈਂਦਾ ਸੀ। ਹੁਣ ਹੁਣ ਕਹਿੰਦੀ ਸਿੱਧੀ ਕਰੋ। ਲੋ ਜੀ, ਹੋ ਗਏ ਸਿੱਧੇ ਹੁਣ।
ਠੀਕ ਆ, ਹੁਣ ਫੇਰ
ਉਹਨਾਂ ਨੇ ਫਿਰ ਫਿਰ ਘੁੰਮ ਜਾਣੇ ਨੇ। ਹੋਰ ਪੁੱਠੀ ਪੁੱਠੀ ਹੁੰਦੀ।
ਅਹ,
ਇਹਨੂੰ ਐ ਕਿ ਮੈਨੂੰ ਸਿੱਧਾ ਕਿਉਂ ਕੀਤਾ
ਸਿੱਧਾ ਵੀ ਨਹੀਂ ਆਉ।
ਇਹ? ਚਲੋ, ਮੈਂ ਜਦੋਂ ਸੂਰਤ ਗਿਆ ਸੀ, ਸੂਰਤ ਤੋਂ ਵੀ ਸਸਤੇ ਸੂਟ ਨੇ, ਗਾਰੰਟੀ ਇਸ ਚੀਜ਼ ਦੀ। ਤੇ ਔਰ ਤੁਸੀਂ ਉੱਥੋਂ ਇੱਕ ਇੱਕ, ਦੋ ਦੋ, ਤਿੰਨ ਤਿੰਨ ਜਿੰਨੇ ਵੀ ਮੰਗਾਉਣਾ ਚਾਹੁੰਦੇ, ਸਿੰਗਲ ਪੀਸ ਵੀ ਆਏਗਾ, ਕੋਰੀਅਰ ਹੋਏਗਾ। ਜਿੱਥੇ ਘਰੇ ਬੈਠੇ ਹੋਵੋਗੇ ਉੱਥੇ ਕੋਰੀਅਰ ਹੋਏਗਾ ਤੁਹਾਨੂੰ, ਜਿੱਥੇ ਮਰਜ਼ੀ। World wide shipping, America, Canada, New Zealand, Spain, England, ਹਰ ਥਾਂ ਤੇ ਜਾਣਗੇ ਸੂਟ ਤੁਸੀਂ ਜੇ ਲੈਣੇ ਨੇ ਤਾਂ। ਬਾਕੀ ਜਲਦੀ ਤੁਹਾਨੂੰ ਸਟਾਕ ਦਿਖਾਵਾਂਗੇ ਤੇ ਮੈਂ ਅਸੀਂ ਜਾ ਕੇ ਆਵਾਂਗੇ ਦੀਦੀ ਕੋਲ, ਸਟਾਕ ਦਿਖਾਵਾਂਗੇ ਤੁਹਾਨੂੰ। ਇਬਾਦਤ ਹੁਣ ਛਿੜ ਗਈ ਹੈ ਥੋੜੀ ਜੀ, ਤੇ ਉਸ ਤੋਂ ਬਾਅਦ ਤੁਹਾਨੂੰ ਸਟੱਫ ਦੱਸਿਆ ਕਰਨਗੇ ਕਿਹੜਾ ਹੋਏਗਾ, ਪਾਇਆ ਕਰਨਗੇ ਆਪਣੇ ਸੋਸ਼ਲ ਮੀਡੀਆ ਤੇ। ਸਪੋਜ਼ ਕਾਟਨ ਹੈ ਜਾਂ ਕੋਈ ਹੋਰ ਜਿਹੜਾ ਵੀ ਸਟੱਫ ਹੁੰਦਾ, ਉਹ ਲਿਖ ਕੇ ਪਾਣਗੇ, ਰੇਟ ਵੀ ਪਾਣਗੇ, ਤੁਸੀਂ ਆਰਾਮ ਨਾਲ ਬਾਏ ਕਰ ਸਕਦੇ ਹੋ। ਉਹ ਤੁਹਾਨੂੰ ਸਾਰਾ ਪ੍ਰੋਸੈਸ ਵਗੈਰਾ ਦੱਸਾਂਗੇ, ਬਾਕੀ ਸਪੋਰਟ ਕਰਿਓ। ਤੇ ਹੁਣ ਮੈਨੂੰ ਲੱਗਦਾ ਕਿ ਇਬਾਦਤ ਨਾਲ ਖੇਡਣ ਦਾ ਟਾਈਮ ਹੈ। ਉਹ ਕਹਿੰਦੀ ਵੀ ਮੇਰੇ ਨਾਲ ਖੇਡੋ, ਤੇ ਮੈਂ ਉਹਦੇ ਨਾਲ ਖੇਡਦਾ। ਉਦੋਂ ਤੱਕ ਸਾਨੂੰ ਦਿਓ ਇਜਾਜ਼ਤ, ਤੁਹਾਨੂੰ ਮਿਲਦੇ ਕੱਲ੍ਹ। Bye bye.